ਕੁਝ ਸਾਡੇ ਨੌਜਵਾਨ ਦੇਸ਼ ਪੰਜਾਬ ਦੇ ਆਜ਼ਾਦੀ ਦੇ ਸੰਘਰਸ਼ ਦੇ ਵਿੱਚ ਹਿੱਸਾ ਪਾ ਰਹੇ ਸਨ, ਕਿਉਂਕਿ ਇੱਕ ਲੰਮਾ ਸੰਤਾਪ ਆਪਣੇ ਇਸ ਪੰਜਾਬ ਦੀ ਧਰਤ ਨੇ ਹੰਢਾਇਆ। ਤਕਰੀਬਨ 1977 ਤੋਂ ਲੈ ਕੇ 1994-95 ਤੱਕ ਬਹੁਤਾਤ ਸੰਤਾਪ, ਪਿੰਡਾਂ ਦੇ ਪਿੰਡ ਸਾਡੇ ਨੌਜਵਾਨਾਂ ਤੋਂ ਸੱਖਣੇ ਹੋ ਗਏ ਸੀ। ਇਹੋ ਜਿਹਾ ਸਮਾਂ ਬਣਿਆ, ਕਿਉਂਕਿ ਸਮੇਂ ਦੀਆਂ ਸਰਕਾਰਾਂ ਦਾ ਜ਼ਬਰ ਤੇ ਸਰਕਾਰਾਂ ਦੀ ਪੁਸ਼ਤ ਪਨਾਹੀ ਦੇ ਵਿੱਚ ਪਲਦੇ ਪੁਲਿਸ ਅਫਸਰ, ਝੂਠੇ ਪੁਲਿਸ ਮੁਕਾਬਲਿਆਂ ਦੇ ਵਿੱਚ ਉਹਨਾਂ ਨੇ ਬੇਇੰਤਹਾ ਸਾਡੇ ਨੌਜਵਾਨਾਂ ਨੂੰ ਘਰਾਂ ਤੋਂ ਚੁੱਕ ਕੇ ਮਾਰਿਆ ਤੇ ਤਰੱਕੀਆਂ ਲਈਆਂ। ਉਹਨਾਂ ਸਮਿਆਂ ਦੇ ਵਿੱਚ ਨਾ ਇੱਕ ਪੁਲਿਸ ਅਫਸਰ ਸੀ, ਉਹ ਆਪਣੇ ਆਪ ਨੂੰ ਨਾ ਸੂਬਾ ਸਰਹੰਦ ਕਹਿੰਦਾ ਸੀ, ਇੰਨਾ ਜ਼ਾਲਮ ਸੀ। ਉਹ ਕਹਿੰਦਾ ਸੀ ਵੀ ਜਿਵੇਂ ਸੂਬਾ ਸਰਹੰਦ ਸੀ ਨਾ ਵਜ਼ੀਰ ਖਾਨ, ਉਹਨੇ ਸਿੱਖਾਂ ਦੇ ਉੱਤੇ ਜਿਵੇਂ ਤਸ਼ੱਦਦ ਕੀਤਾ, ਕਹਿੰਦਾ ਵੀ ਮੈਂ ਵੀ ਉਵੇਂ ਹੀ ਕਰਦਾ। ਆਪਣੇ ਸਮੇਂ ਦੇ ਵਿੱਚ ਬੜਾ ਮਸ਼ਹੂਰ ਰਿਹਾ ਉਹ। ਪਰ ਸਾਧ ਸੰਗਤ, ਅੱਤ ਖੁਦਾ ਦਾ ਵੈਰ ਆ। ਪਿਛਲੇ ਦਿਨੀਂ ਗੁਰੂ ਕਾ ਇੱਕ ਪਿਆਰਾ, ਜਿਹਦੇ ਅੰਦਰ ਬਾਬਾ ਬੰਦਾ ਸਿੰਘ ਬਹਾਦਰ ਦੀ ਰੂਹ ਨੇ ਪ੍ਰਵੇਸ਼ ਕੀਤਾ, ਤੇ ਉਹਨੇ ਫਿਰ ਉਸ ਸੂਬਾ ਸਰਹੰਦ ਨੂੰ ਨਾ ਉਹਦੇ ਕੀਤੇ ਹੋਏ ਕਰਮਾਂ ਦਾ ਫਲ ਭੁਗਤਾਇਆ। ਕੱਲ੍ਹ ਉਹ ਪਾਪੀ ਧੁਰ ਦੀ ਟਿਕਟ ਕੱਟ ਉਹਨੂੰ ਨਰਕਾਂ ਨੂੰ ਉਤਰ ਗਿਆ, ਚਲਾ ਗਿਆ, ਮਰ ਗਿਆ। ਆਪਣੇ ਸਮੇਂ ਦੇ ਵਿੱਚ ਮਾਇਆ ਦੇ ਵਿੱਚ ਗਲਤਾਨ ਹੋਇਆ, ਰਾਜਸੀ ਤਾਕਤ ਦੇ ਨਸ਼ੇ ਦੇ ਵਿੱਚ ਗਲਤਾਨ ਹੋਇਆ। ਉਹ ਭੁੱਲਿਆ ਪਿਆ ਸੀ, ਮਰਨਾ ਚੀਤ ਨਾ ਆਵੇ, ਵੀ ਮੈਨੂੰ ਕਿਹੜਾ ਮੌਤ ਆਉਣੀ ਹੈ, ਪਤਾ ਹੀ ਨਹੀਂ ਕਿੰਨੇ ਕੁ ਘਰ ਉਹਨੇ ਉਜਾੜੇ, ਕਿੰਨੇ ਕੁ ਨੌਜਵਾਨ ਜਿਨ੍ਹਾਂ ਨੂੰ ਚੁੱਕ ਕੇ ਅਨਿਆਈ ਮੌਤੇ ਮਾਰਿਆ। ਤੇ ਸਾਧ ਸੰਗਤ, ਫਿਰ ਅੰਤ ਇਹੋ ਜਿਹਾ ਹੋਇਆ ਵੀ ਅੱਜ ਪਰਿਵਾਰ ਵੀ ਉਹਦੀ ਸਾਂਭ ਸੰਭਾਲ ਕਰਨ ਤੋਂ ਇਨਕਾਰੀ ਸੀ। ਜਦੋਂ ਉਹਦੀ ਜੇਲ੍ਹ ਦੇ ਵਿੱਚ ਕੁੱਟਮਾਰ ਕੀਤੀ ਗਈ ਨਾ, ਉਹਦਾ ਸਰੀਰ ਜਿਹੜਾ ਸੀ ਬਹੁਤ ਫੱਟੜ ਹੋ ਗਿਆ, ਹਸਪੀਟਲ ਦੇ ਵਿੱਚ ਉਹਨੂੰ ਐਡਮਿਟ ਕੀਤਾ। ਪਰਿਵਾਰ ਵਾਲੇ ਕਹਿੰਦੇ ਵੀ ਅਸੀਂ ਨਹੀਂ ਇਹਦੀ ਸੰਭਾਲ ਕਰ ਸਕਦੇ, ਇਨਕਾਰ ਕਰ ਦਿੱਤਾ। ਜਿਸ ਪਰਿਵਾਰ